ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਦੇ ਵਿੱਚ ਇੱਕ ਟਮਾਟਰਾਂ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਜਾਂਦਾ ਹੈ ਤੇ ਉਸ ਤੋਂ ਬਾਅਦ ਲੋਕਾਂ ਦੀ ਸ਼ਰਮਨਾਕ ਕਰਤੂਤ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਲੋਕਾਂ ਨੇ ਟਰੱਕ ਡਰਾਈਵਰ ਦੀ ਮਦਦ ਕਰਨ ਦੀ ਬਜਾਏ ਤੁਸੀਂ ਦੇਖ ਪਾ ਰਹੇ ਹੋ ਕਿ ਲੋਕ ਕਿਵੇਂ ਲਿਫਾਫੇ ਤੇ ਥੈਲੇ ਭਰ ਭਰ ਕੇ ਆਪਣੇ ਘਰਾਂ ਨੂੰ ਲਿਜਾਂਦੇ ਹੋਏ ਨਜ਼ਰ ਆਉਂਦੇ ਨੇ। ਹਾਈਵੇ ਦੇ ਉੱਪਰ ਗੱਡੀਆਂ, ਕਾਰਾਂ, ਸਕੂਟਰ, ਮੋਟਰਸਾਈਕਲ ਲੋਕ ਰੋਕ ਰੋਕ ਕੇ ਉੱਥੇ ਲਿਫਾਫੇ ਭਰਦੇ ਹੋਏ ਨਜ਼ਰ ਆਏ। ਉਹਨਾਂ ਦੇ ਵੱਲੋਂ ਡਰਾਈਵਰ ਦੀ ਮਦਦ ਕਰਨ ਦੀ ਬਜਾਏ ਇਹ ਲੋਕਾਂ ਦੀ ਸ਼ਰਮਨਾਕ ਕਰਤੂਤ ਨਿਕਲ ਕੇ ਸਾਹਮਣੇ ਆਈ ਹੈ। ਤਾਂ ਸੰਗਰੂਰ ਦੇ ਵਿੱਚ ਇਹ ਇੱਕ ਟਰੱਕ ਡਰਾਈਵਰ ਦੇ ਨਾਲ ਹਾਦਸਾ ਵਾਪਰਦਾ, ਜਿਸ ਦਾ ਟਮਾਟਰਾਂ ਦੇ ਨਾਲ ਟਰੱਕ ਭਰਿਆ ਹੋਇਆ ਸੀ, ਜਿਹੜਾ ਹਿਮਾਚਲ ਤੋਂ ਗੁਜਰਾਤ ਵੱਲ ਨੂੰ ਜਾ ਰਿਹਾ ਸੀ। ਤਾਂ ਰਾਸਤੇ ਦੇ ਵਿੱਚ ਇਸ ਦੇ ਨਾਲ ਇਹ ਹਾਦਸਾ ਵਾਪਰਦਾ, ਜਿਹੜਾ ਇੱਕ ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਆਪਣਾ ਟਰੱਕ ਪਲਟਾ ਬਹਿੰਦਾ ਤੇ ਉਸ ਤੋਂ ਬਾਅਦ ਨਾ ਤਾਂ ਉਹ ਕਾਰ ਵਾਲਾ ਮੌਕੇ ਤੇ ਰੁਕਦਾ ਤੇ ਉਸ ਤੋਂ ਬਾਅਦ ਜਿਹੜੇ ਲੋਕ ਰੁਕਦੇ ਨੇ, ਤੁਸੀਂ ਦੇਖ ਪਾ ਰਹੇ ਹੋ ਕਿਵੇਂ ਸ਼ਰਮਨਾਕ ਕਰਤੂਤ ਕਹਿ ਸਕਦੇ ਨਾ ਲੋਕਾਂ ਦੀ ਨਿਕਲ ਕੇ ਸਾਹਮਣੇ ਆਈ ਹੈ, ਜਿਹੜੇ ਲਿਫਾਫੇ ਭਰ ਭਰ ਕੇ ਫ੍ਰੀ ਦਾ ਸਮਾਨ ਦੇ ਕੇ, ਫ੍ਰੀ ਦੇ ਟਮਾਟਰ ਦੇਖ ਕੇ ਮੌਕੇ ਤੋਂ ਲਿਫਾਫੇ ਥੈਲੇ ਭਰ ਕੇ ਆਪਣੀਆਂ ਗੱਡੀਆਂ ਮੋਟਰਸਾਈਕਲਾਂ 'ਚ ਲਿਜਾਂਦੇ ਹੋਏ ਨਜ਼ਰ ਆਏ ਨੇ। ਤਾਂ ਸੰਗਰੂਰ ਤੋਂ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਤਰ੍ਹਾਂ ਨਾਲ ਲੋਕਾਂ ਦੀ ਇਹ ਸ਼ਰਮਨਾਕ ਕਰਤੂਤ ਕਹਿ ਸਕਦੇ ਹਾਂ, ਜਿਸ ਦੇ ਵਿੱਚ ਇਹ ਲੋਕ ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਇਹ ਜੋ ਹੈ ਸ਼ਰਮਨਾਕ ਕਰਤੂਤਾਂ ਉੱਥੇ ਕਰਦੇ ਹੋਏ ਨਜ਼ਰ ਆਏ। ਉਹਨਾਂ ਦੇ ਵੱਲੋਂ ਲਿਫਾਫੇ ਭਰੇ ਗਏ ਟਮਾਟਰਾਂ ਦੇ ਨਾਲ ਤੇ ਥੈਲੇ ਭਰੇ ਗਏ, ਜਿਹੜੇ ਆਪਣੀਆਂ ਗੱਡੀਆਂ, ਸਮੂਟਰ ਸਕੂਟਰ, ਮੋਟਰਸਾਈਕਲਾਂ ਤੇ ਰੱਖ ਕੇ ਉਸ ਤੋਂ ਬਾਅਦ ਲਿਜਾਂਦੇ ਹੋਏ ਨਜ਼ਰ ਆਏ।